ਵੇਖੋ, ਬੇਸਬਾਲ ਇੱਥੇ ਇੱਥੇ ਉਹਨਾਂ ਨੇ ਕੋਈ ਜਗ੍ਹਾ ਬਾਕੀ ਨਹੀਂ ਛੱਡੀ।
ਬਾਹਰ ਲਾਓ ਨਾ ਭਾਈ, ਬਾਹਰ ਲਾਓ ਜੀ।
ਬੇਸਬਾਲ ਵੱਜੇ ਆ ਤੇ।
ਜੀ ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ, ਕੀ ਮਾਮਲਾ ਕੀ ਹੈ?
ਇਹ ਜੀ ਅੱਜ ਅ, ਸਾਨੂੰ ਸਵੇਰੇ ਦਰਖਾਸਤ ਇੱਕ ਮੌਸੂਲ ਹੋਈ ਹੈ। ਅ, ਗੁਰਮੀਤ ਸਿੰਘ ਸੁਲਤਾਨਵਿੰਡ ਰੋਡ ਦਾ ਰਹਿਣ ਵਾਲਾ, ਅ, ਜਿਸ ਨੇ ਦੱਸਿਆ ਕਿ ਉਹ ਜਿਮ 'ਚੋਂ ਐਕਸਰਸਾਈਜ਼ ਕਰਕੇ ਬਾਹਰ ਆ ਰਿਹਾ ਸੀ ਤੇ ਸੁਲਤਾਨਵਿੰਡ ਰੋਡ ਤੇ ਹੀ ਉਸਦੇ ਰਿਸ਼ਤੇਦਾਰੀ ਵਿੱਚ ਉਸਦੇ ਵਾਈਫ ਦੇ ਭਰਾ ਤੇ ਉਸਦੇ ਜਿਹੜੇ ਬੇਟੇ ਸੀ, ਉਹ ਸੱਤ ਅੱਠ ਵਿਅਕਤੀਆਂ ਨੇ ਕਿਸੇ ਗੱਲ ਤੋਂ ਲੈ ਕੇ ਉਹਨਾਂ ਕੁੱਟਮਾਰ ਕੀਤੀ ਹੈ।
ਤੇ ਕੀ ਕਾਰਵਾਈ ਹੋਈ?
ਸਰ, ਕੀ ਕਾਰਵਾਈ ਕੀਤੀ ਗਈ?
ਅ, ਉਸਦੇ ਬਿਆਨ ਦਰਜ ਕਰਕੇ ਜੋ ਅਗਲੀ ਅ, ਕਾਰਵਾਈ ਬਣਦੀ ਉਹ ਤੋਂ ਕੀਤੀ ਜਾ ਰਹੀ ਹੈ ਜੀ।